ਗਰੀਬਾਂ ਦੇ ਨਾਲ ਠੱਗੀਆਂ ਤੇ ਚੋਰੀਆਂ ਕਰਨ ਵਾਲੇ ਬੰਦਿਓ, ਤੁਹਾਡਾ ਕੱਖ ਨਹੀਂ ਰਹਿਣਾ। ਆਹ ਬੰਦਾ ਮੇਰੇ ਕੋਲ ਬੈਠਾ ਆ, ਬਿਮਾਰ ਆ, ਸਰੀਰਕ ਤੌਰ ਤੇ ਰੋਗੀ ਆ। ਮੈਨੂੰ ਦੇਖ ਕੇ ਤੇ ਰੋਂਦਾ ਇੱਥੇ ਆ ਗਿਆ ਮੇਰੇ ਕੋਲ ਤੇ ਬੈਠ ਗਿਆ, ਰੋਣ ਲੱਗ ਪਿਆ ਤੇ ਕਹਿਣ ਲੱਗ ਪਿਆ ਕਿ ਭਾਜੀ, ਮਿੰਨਤ ਦਾ ਵਾਸਤਾ, ਸ਼ਾਇਦ ਰੱਬ ਨੇ ਤੁਹਾਨੂੰ ਮਿਲਾਇਆ ਆ ਤੇ ਮੇਰੇ ਗਰੀਬ ਦੇ 7500 ਯੂਰੋ ਆ ਜੋ ਕੋਈ ਬਾਰਸਲੋਨਾ ਧਰਮਿੰਦਰ ਨਾਂ ਦਾ ਕੋਈ ਬੰਦਾ ਆ, ਇਹਦੇ ਲੁੱਟੇ ਆ ਪੈਸੇ, ਹਨਾ। ਇਹ ਮੁੰਡਾ ਹੈਗਾ ਬਿਮਾਰ, ਹੋਸਪਿਟਲ ਦੇ ਵਿੱਚ ਇਹ ਦਾਖਲ ਰਿਹਾ ਬਹੁਤ ਟਾਈਮ, ਨਾ ਇਹ ਕੰਮ ਕਰ ਸਕਦਾ ਆ। ਇਹਦਾ ਅੱਧਾ ਸਰੀਰ ਕੰਮ ਕਰਨੋਂ ਹਟ ਗਿਆ ਸੀਗਾ, ਦਿਮਾਗ ਦੇ ਸਰੀਰ ਦੇ ਕੁਝ ਹਿੱਸੇ ਜਿਹੜੇ ਆ, ਦਵਾਈ ਚੱਲਦੀ ਆ। ਇਦਾਂ ਦੇ ਗਰੀਬ ਬੰਦਿਆਂ ਦੇ ਪੈਸੇ ਨਾ ਮਾਰੋ, ਬਹੁਤ ਔਖਾ ਆ। ਅੱਗੇ ਦੱਸ, ਤੇਰੇ ਕਿਹਨੇ ਪੈਸੇ ਮਾਰੇ ਤੇਰੇ?
ਭਾਜੀ, ਬਾਰਸੀਲੋਨਾ ਧਰਮਿੰਦਰ ਸਿੰਘ ਬੰਦਾ ਹੈ।
ਹਾਂ।
ਮੈਨੂੰ ਇਹਨੇ ਝਾਂਸਾ ਦੇ ਕੇ ਭਾਜੀ ਵਿਆਹ ਦਾ, ਤੇ 4 ਸਾਲ ਹੋ ਗਏ ਭਾਜੀ।
ਹਾਂ।
ਤੇ ਮੈਂ ਹੋਸਪਿਟਲ ਰਿਹਾ, ਮੈਂ ਭਾਜੀ ਕੰਮ ਕਾਰ ਨਹੀਂ ਕੋਈ ਵੀ ਕਰ ਸਕਦਾ।
ਹਾਂ।
ਤੇ ਭਾਜੀ ਫੋਨ ਕਰਦਾ, 2 ਸਾਲ ਹੋ ਚੱਲੇ, ਫੋਨ ਨਹੀਂ ਮੇਰਾ ਚੱਕਦਾ ਕੋਈ ਵੀ ਭਾਜੀ ਇਹ। ਤੇ ਨਾ ਹੀ ਮੇਰੇ ਪੈਸੇ ਦਿੰਦਾ। ਅੱਜ ਤੁਸੀਂ ਮੈਨੂੰ ਟੱਕਰੇ ਹੋ, ਮੈਂ ਮਿੰਨਤ ਕਰਦਾ ਕਿ ਮੇਰੇ ਤੁਸੀਂ ਪੈਸੇ ਦਵਾਓ ਇਹ ਬੰਦੇ ਤੋਂ।
ਰੋਣਾ ਨਹੀਂਗਾ ਦੁਬਾਰਾ, ਠੀਕ ਆ?
ਠੀਕ ਹੈ ਭਾਜੀ।
ਹੈਂ?
ਮੈਂ ਮਾੜਾ ਬੰਦਾ ਭਾਜੀ।
ਇਦਾਂ ਦੇ ਗਰੀਬ ਬੰਦਿਆਂ ਦੇ ਪੈਸੇ ਲੁੱਟ ਕੇ ਤੁਸੀਂ ਕਿੱਥੇ ਜਾਓਗੇ, ਹੈਂ? ਹੁਣ ਧਰਮਿੰਦਰ ਸਿਆਂ, ਆਹ ਵੀਡੀਓ ਦੇਖ ਲਾ, ਮੇਰੇ ਵੱਲੋਂ ਤੂੰ ਹੋਵੇਂ ਭਾਵੇਂ ਪ੍ਰਧਾਨ ਮੰਤਰੀ ਤੇ ਮੈਂ ਤੇਰੇ ਪਰਿਵਾਰ ਤੱਕ ਇੰਡੀਆ ਤੱਕ ਵੀ ਪਹੁੰਚਣਾ ਆ। ਮੈਂ ਇੱਥੇ ਪੁਲਿਸ ਦੇ ਕੋਲ ਜਾ ਕੇ ਜਿਹੜੇ ਤੂੰ ਆਹ ਦੋ ਨੰਬਰ ਦੇ ਧੰਦੇ ਕਰਦਾ ਆ, ਇਹ ਤੇਰਾ ਤੈਨੂੰ ਚੁਕਾਊਂਗਾ ਮੈਂ ਪੂਰੀ ਤਰ੍ਹਾਂ। ਆਹ ਬੰਦੇ ਦੇ ਪੈਸੇ ਦੇਖ ਲੈ, ਇਹਦੇ ਪੈਸੇ ਇਹਦੇ ਪਹੁੰਚ ਜਾਣੇ ਚਾਹੀਦੇ ਆ। ਇਹਦਾ ਫੋਨ ਨੰਬਰ, ਆਪਣਾ ਨੰਬਰ ਦੇ ਵੀ।
ਭਾਈ, 602066565 ਮੇਰਾ ਨੰਬਰ ਹੈ ਭਾਜੀ। ਮੈਂ ਬੰਦੇ ਨੂੰ ਬੜੀ ਵਾਰੀ ਫੋਨ ਕੀਤੇ ਭਾਜੀ, ਇਹਨੇ ਕਦੀ ਮੇਰੇ ਫੋਨ ਦਾ ਜਵਾਬ ਨਹੀਂ ਦਿੱਤਾ।
ਹਾਂ।
ਤੇ ਭਾਜੀ, ਮੇਰੇ ਪੈਸੇ ਖਾਧੇ, ਮੈਂ ਗਰੀਬ ਬੰਦਾ ਭਾਜੀ, ਨਾ ਮੈਂ ਕੋਈ ਕੰਮ ਕਰਨ ਜੋਗਾ ਤੇ ਇਹਨੂੰ ਚਾਹੀਦਾ ਕਿ ਮੇਰੇ ਪੈਸੇ ਵਾਪਸ ਕਰ ਦੇਣੇ, ਕਿਉਂਕਿ ਜਿੱਦਣ ਇਹਨਾਂ ਨਾਲ ਗੱਲ ਹੋਈ ਗਈ, ਇਹ ਕਹਿੰਦਾ ਹੈਗਾ ਕਿ ਮੈਂ ਜਦ ਤੇਰਾ ਕੰਮ ਕਰਾਂਗਾ।
ਹਾਂ, ਮੈਂ ਇੱਕ ਗੱਲ ਪੁੱਛਣੀ ਆ।
ਹਾਂਜੀ।
ਬਾਈ, ਇਹ ਗਰੀਬ ਬੰਦਾ ਵਾ, ਇਹਦੇ ਪੈਸੇ ਇਹਨੂੰ ਪਹੁੰਚਦੇ ਕਰ ਦੇ। ਤੇਰੇ ਕੋਲ ਇਹਦੀ ਫੋਟੋ ਹੈਗੀ ਆ ਨਾ?
ਹਾਂਜੀ, ਮੇਰੇ ਤੋਂ ਸਾਰੇ ਫੋਟੋ, ਜਿੰਨੇ ਪੈਸੇ
ਤੂੰ ਬੈਂਕ ਦੇ ਵਿੱਚ ਪੈਸੇ ਪਾਏ ਆ, ਤੇਰੇ ਕੋਲ ਰਸੀਦਾਂ ਨਾ?
ਹਾਂਜੀ।
ਮੇਰੀ ਗੱਲ ਸੁਣ।
ਸਭ ਕੁਝ ਹੈਗਾ।
ਜਿਹੜੇ ਉਹ ਕੁੜੀ ਦੇ ਨਾਲ ਤੇਰਾ ਕਰਾਉਣ ਡਿਆ ਸੀ, ਉਹਦੇ ਵੀ ਪੇਪਰ ਹੈਗੇ ਨਾ?
ਮੇਰੇ ਤੋਂ ਸਭ ਕੁਝ ਹੈਗਾ।
ਮੈਂ ਕਿਹਾ A to Z ਤੁਹਾਡਾ ਥੱਲਿਓਂ ਲਾ ਕੇ ਉੱਤੇ ਤੱਕ ਖਾਨਦਾਨ ਮੈਂ ਅੰਦਰ ਕਰਾਊਂਗਾ। ਤੇ ਇੰਡੀਆ ਦੇ ਵਿੱਚ ਜੇ ਤੇਰੇ ਘਰ ਦੇ ਵਿੱਚ ਕੋਈ ਬੰਦਾ ਮੈਂ ਛੱਡ ਦੂੰਗਾ, ਮੈਨੂੰ ਇਹ ਨਾ ਸਮਝੀਂ ਕਿ ਮੈਂ ਇੰਡੀਆ ਤੱਕ ਰੋਲ ਦੇਣਾ ਮੈਂ ਤੇਰਾ ਘਰ ਬਾਰ ਸਾਰਾ ਕੁਝ। ਤੇ ਆਹ ਮੁੰਡੇ ਗਰੀਬ ਦੇ ਪੈਸੇ ਦੇ ਦੇ। ਤੇ ਇਹ ਮੁੰਡਾ ਵਿਚਾਰਾ ਮਜਬੂਰੀ ਦਾ ਮਾਰਿਆ, ਮਜਬੂਰੀ ਦਾ ਮਾਰਿਆ। ਮਹੀਨਾ ਹੋ ਗਿਆ ਮੈਨੂੰ ਫੋਨ ਲਾਉਂਦੇ ਨੂੰ, ਫੋਟੋਆਂ ਲਈ ਫਿਰਦਾ ਤੇਰੀਆਂ, ਸਭ ਕੁਝ ਲਈ ਫਿਰਦਾ। ਅਸੀਂ ਭਲੇ ਮਾਨਸੀ ਨਾਲ ਤੇਰੀ ਫੋਟੋ ਨਹੀਂ ਲਾਉਣ ਲੱਗੇ ਇੱਥੇ, ਪਰ ਜੇ ਤੂੰ ਚਾਹੁੰਦਾ ਵਾ ਕਿ ਫੋਟੋ ਲੱਗੇ, ਤੇਰੇ ਤੇ ਕਾਰਵਾਈ ਆਈ, ਫਿਰ ਇਹ ਤੋਂ ਬਾਅਦ ਤੈਨੂੰ ਮੈਂ ਦੱਸੂੰਗਾ ਮੈਂ ਹੁੰਦਾ ਕੌਣ ਆ ਤੇ ਕਿਵੇਂ ਕਾਰਵਾਈ ਹੁੰਦੀ ਆ, ਤੇ ਤੈਨੂੰ ਕਰਕੇ ਦਿਖਾਊਂਗਾ। ਚੰਗਾ ਫਿਰ, ਓਕੇ।
ਜੋ ਜ਼ਿੰਦਗੀ ਵਿੱਚ ਲਿਖਿਆ ਦੁੱਖ ਸੁੱਖ ਸਹਿਣਾ ਪੈਂਦਾ ਏ।